ਲੁਧਿਆਣੇ ਦੇ ਨੇੜਲੇ ਇਲਾਕਿਆਂ ਦੇ ਵਿੱਚ ਮੌਜੂਦ ਆ। ਹਰ ਕਿਸੇ ਦਾ ਇੱਥੇ ਜ਼ੋਰ ਲੱਗਾ ਹੋਇਆ ਹੈ, ਪਰ ਪ੍ਰਸ਼ਾਸਨ ਦਾ ਵੀ ਜ਼ੋਰ ਇੱਥੇ ਘੱਟ ਨਹੀਂ ਆ। ਡੀਸੀ ਸਾਹਿਬ ਨੂੰ ਅਸੀਂ ਬਹੁਤ ਲਗਾਤਾਰ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਡਟੇ ਹੋਏ ਆ।
ਸਾਡੇ ਇੱਕ ਸਾਡੀ ਡਰੇਨੇਜ ਦੀ ਟੀਮ ਇੱਥੇ ਲੱਗੀ ਹੈ, ਫੂਡ ਸਪਲਾਈ ਤੋਂ ਸੌ ਬੰਦਾ ਇੱਥੇ ਲੱਗਿਆ ਹੋਇਆ, ਬਾਕੀ ਪੀਡਬਲਯੂਡੀ ਦਾ ਮਹਿਕਮਾ ਉੱਥੇ ਅਸੀਂ ਇੱਕ ਬੰਨ ਬਣਾ ਰਹੇ ਸੀ, ਉੱਥੇ ਲੱਗਿਆ ਹੋਇਆ ਆ।
ਹੂੰ
ਇੱਥੇ ਅਸੀਂ ਸਟੱਡ ਬਣਾ ਰਹੇ ਹਾਂ ਤੇ ਪਿੰਡ ਪਿੰਡ ਵਾਲੇ ਵੀ ਆਪਣਾ ਸਪੋਰਟ ਕਰ ਰਹੇ ਆ, ਸਾਰੇ ਪਿੰਡ ਵਾਲੇ ਲੱਗੇ ਹੋਏ ਨੇ, ਸੰਗਤ ਪੂਰੀ ਲੱਗੀ ਹੈ, ਸਾਡੀ ਸਪੋਰਟ ਕਰ ਰਹੀ ਹੈ।
ਠੀਕ ਹੈ, ਠੀਕ ਹੈ। ਡੀਸੀ ਸਾਹਿਬ ਖੁਦ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪ੍ਰਬੰਧਾਂ ਨੂੰ ਪੂਰੇ ਕਰਨ ਦੇ ਲਈ ਲੱਗੇ ਹੋਏ ਨੇ, ਤਾਂ ਆਪ ਭਾਵੇਂ ਮਿੱਟੀ ਦੇ ਨਾਲ ਮਿੱਟੀ ਹੋਏ ਨੇ। ਤੁਸੀਂ ਦੇਖੋ ਕਿ ਸਰ ਮਿੱਟੀ ਦੇ ਨਾਲ ਮਿੱਟੀ ਹੋ ਕੇ ਵੀ ਇੱਥੇ ਲੁਧਿਆਣੇ ਨੂੰ ਬਚਾਉਣ ਦੇ ਲਈ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਸ ਵੇਲੇ ਲੁਧਿਆਣਾ ਦੇ ਸਸਰਾਲੀ ਕਲੋਨੀ ਬੂਥਗੜ੍ਹ ਇਲਾਕੇ ਦੇ ਵਿੱਚ ਮੌਜੂਦ ਆ, ਜਿੱਥੇ ਕਿ ਖੇਤ ਇਸ ਵੇਲੇ ਦਰਿਆ ਦਾ ਰੂਪ ਲੈਂਦੇ ਨਜ਼ਰ ਆ ਰਹੇ ਆ ਤੇ ਉੱਥੇ ਹੀ ਇੱਕ ਪਾਸੇ ਛੱਲਾਂ ਮਾਰਦਾ ਸਤਲੁਜ ਦਰਿਆ ਦਾ ਪਾਣੀ ਜਿਹੜਾ ਤੇਜ਼ ਵਹਾਅ, ਤੇਜ਼ ਸਪੀਡ ਦੇ ਨਾਲ ਅੱਗੇ ਤੋਂ ਅੱਗੇ ਚੱਲ ਰਿਹਾ ਹੈ। ਹਾਲਾਂਕਿ ਸ਼ੁਕਰ ਇੱਥੇ ਇਹ ਹੈ ਕਿ ਦਰਿਆ ਆਪਣੀ ਰਫ਼ਤਾਰ ਦੇ ਨਾਲ ਅੱਗੇ ਤੋਂ ਅੱਗੇ ਚੱਲ ਰਿਹਾ ਹੈ, ਪਰ ਨਾਲ ਦੀ ਨਾਲ ਨੁਕਸਾਨ ਇੱਥੇ ਇਹ ਹੈ ਕਿ ਜਿਹੜੀ ਜ਼ਮੀਨ ਹੈ ਲੋਕਾਂ ਦੀ, ਜਿਹੜੀ ਇੱਥੇ ਬਹੁਤ ਸਾਰੀਆਂ ਪੈਲੀਆਂ ਨੇ ਲੋਕਾਂ ਦੀਆਂ ਜਿੱਥੇ ਫਸਲਾਂ ਬੀਜੀਆਂ, ਜਿੱਥੇ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ ਕਿਉਂਕਿ ਪਾਣੀ ਨੇ ਸਾਰਾ ਕੁਝ ਬਹਾ ਲਿਆ ਹੈ। ਪਰ ਉੱਥੇ ਦੇਖੋ ਹੁਣ ਬੰਨ ਤਾਂ ਜਿਹੜੇ ਬਹੁਤ ਜ਼ਿਆਦਾ ਕਮਜ਼ੋਰ ਨਿਕਲੇ ਜਾਂ ਕਹਿ ਲਓ ਸਤਲੁਜ ਦਰਿਆ ਦੇ ਪਾਣੀ ਮੂਹਰੇ ਟਿਕ ਨਹੀਂ ਪਾਏ, ਜਿਸ ਕਰਕੇ ਸਾਰੀ ਮਿੱਟੀ ਜਿਹੜੀ ਬੰਨਾਂ ਦੀ ਰੋੜ ਦਿੱਤੀ ਇਸ ਪਾਣੀ ਨੇ। ਪਰ ਹੁਣ ਪੁਖਤਾ ਪ੍ਰਬੰਧਾਂ ਦੇ ਲਈ ਤੁਸੀਂ ਦੇਖੋ ਕਿ ਨੈੱਟ ਮੰਗਾ ਕੇ ਮਿੱਟੀ ਦੇ ਗੱਟੇ ਜਿਹੜੇ ਉਸ ਦੇ ਵਿੱਚ ਭਰੇ ਜਾ ਰਹੇ ਆ। ਦੇਖੋ ਤੁਸੀਂ ਕਿੰਨੇ ਮੁਸ਼ੱਕਤ ਦੇ ਨਾਲ ਸਤਲੁਜ ਦਰਿਆ ਦਾ ਸਾਹਮਣਾ ਕਰਨ ਦੇ ਲਈ ਲੋਕ ਜਿਹੜੇ ਇੱਥੇ ਜੁਟ ਚੁੱਕੇ ਨੇ। ਇਹ ਤਸਵੀਰ ਦੇਖੋ, ਇੱਕ ਪਾਸੇ ਖੇਤਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ ਤਾਂ ਉੱਥੇ ਹੀ ਦੂਜੇ ਪਾਸੇ ਸਤਲੁਜ ਦਰਿਆ ਨੇ ਕਾਫੀ ਖੇਤਾਂ ਨੂੰ ਇਸ ਵੇਲੇ ਦਰਿਆ ਬਣਾ ਦਿੱਤਾ ਹੈ, ਕਿਉਂਕਿ ਨਾਮੋ ਨਿਸ਼ਾਨ ਲੋਕਾਂ ਦੇ ਖੇਤਾਂ ਦਾ ਇੱਥੇ ਬਚਿਆ ਨਹੀਂ ਹੈ। ਇੱਕ ਸੌ ਵੀਹ ਤੀਹ ਕਿੱਲੇ ਕਿੰਨੇ ਪਤਾ ਨਹੀਂ ਕਿੰਨਾ ਨੁਕਸਾਨ ਇੱਥੇ ਕਰ ਦਿੱਤਾ ਹੈ, ਕਿਉਂਕਿ ਸਾਰਾ ਕੁਝ ਦਰਿਆ ਬਹਾ ਕੇ ਲੈ ਚੁੱਕਾ ਹੈ। ਤਾਂ ਜਿੱਥੇ ਅਸੀਂ ਕੱਲ ਸ਼ਾਇਦ ਖੜੇ ਹੋਵਾਂਗੇ, ਅੱਜ ਅਸੀਂ ਉਸ ਥਾਂ ਤੇ ਵੀ ਪਾਣੀ ਘੁੰਮਦਾ ਦੇਖ ਰਹੇ ਹਾਂ। ਲਹਿਰਾਂ ਜਿਹੜੀਆਂ ਸੁਨਾਮੀ ਵਾਂਗ ਇਹ ਪਾਣੀ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦੇ ਨਾਲ ਘੁੰਮਦਾ ਘੁੰਮਦਾ ਸਾਰਾ ਕੁਝ ਆਪਣੀ ਚਪੇਟ ਦੇ ਵਿੱਚ ਲੈ ਰਿਹਾ ਹੈ। ਪਰ ਹੁਣ ਲੁਧਿਆਣੇ ਵੱਲ ਖਤਰਾ ਆਉਣ ਤੋਂ ਰੋਕਣ ਦੇ ਲਈ ਇਹ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ, ਕਿੰਨੇ ਕੁ ਇੱਥੇ ਕਾਮਯਾਬ ਰਹਿਣਗੇ? ਇਹ ਜਿਹੜੇ ਨੈੱਟ ਲਾਏ ਜਾ ਰਹੇ ਆ, ਜਿਹੜੇ ਇਹ ਗੱਟੇ ਭਰ ਕੇ ਨੈਟਾਂ ਦੇ ਵਿੱਚ ਪੁਖਤੇ ਪ੍ਰਬੰਧ ਜਾਲਾਂ ਦੇ ਵਿੱਚ ਕੀਤੇ ਜਾ ਰਹੇ ਆ, ਕੀ ਇਹ ਸਤਲੁਜ ਦਰਿਆ ਦੇ ਮੂਹਰੇ ਟਿਕ ਪਾਣਗੇ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ। ਇਸ ਦੇ ਨਾਲ ਹੀ ਪੱਥਰ ਜਿਹੜੇ ਮਿਲਟਰੀ ਨੇ ਕਾਫੀ ਮੰਗਵਾਏ ਸੀ, ਲਗਾਤਾਰ ਜਿਹੜਾ ਰਿੰਗ ਬੰਨ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ, ਪੋਕਲੇਨ ਮਸ਼ੀਨਾਂ ਜਿਹੜੀਆਂ ਲਗਾਤਾਰ ਲੱਗੀਆਂ ਹੋਈਆਂ। ਤਾਂ ਤੁਸੀਂ ਦੇਖੋ ਕਿ ਸਾਰੇ ਕਿਨਾਰੇ ਆ ਜਿਹੜੇ ਜਿੱਥੇ ਵੀ ਲੁਧਿਆਣੇ ਦੇ ਪਿੰਡ ਨਾਲ ਕੰਢੀ ਵਸੇ ਹੋਏ ਨੇ ਸਤਲੁਜ ਦਰਿਆ ਦੇ, ਉੱਥੇ ਹਰ ਬੰਨ ਨੂੰ ਮਜ਼ਬੂਤ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਇਹ ਸਿਰਫ ਇਹ ਥਾਂ ਨਹੀਂ ਹੈ, ਇਸ ਤੋਂ ਅੱਗੇ ਵੀ ਜਿੰਨਾ ਵੀ ਕੰਢੀ ਇਲਾਕਾ ਹੈ, ਜਿੰਨਾ ਵੀ ਦਰਿਆ ਦੇ ਨਾਲ ਲੱਗਦਾ ਹੈ, ਉੱਥੇ ਵੀ ਉੱਚੇ ਉੱਚੇ ਮਿੱਟੀ ਜਿਹੜੀ ਪਾ ਕੇ ਦੇਖਿਆ ਜਾ ਰਿਹਾ ਕਿ ਪਾਣੀ ਇਹਨਾਂ ਨੂੰ ਬਹਾ ਕੇ ਨਾ ਲੈ ਜਾਏ, ਕਿਉਂਕਿ ਬਹੁਤ ਲੋਕਾਂ ਦਾ ਇੱਥੇ ਜ਼ੋਰ ਲੱਗਾ ਹੋਇਆ ਹੈ। ਪੰਜਾਬੀ ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਦੂਰ ਦਰਾਡਿਆਂ ਵਾਲੇ, ਹਰ ਕੋਈ ਇੱਥੇ ਆਪਣੀ ਆਪਣੀ ਮਦਦ ਤੇ ਸਹਿਯੋਗ ਦੇ ਰਿਹਾ ਹੈ ਸਤਲੁਜ ਦਰਿਆ ਦੇ ਬੰਨ ਨੂੰ, ਉਸਦੇ ਪਾਣੀ ਨੂੰ ਰੋਕਣ ਦੇ ਲਈ ਕਿ ਕਿਤੇ ਨੁਕਸਾਨ ਇੰਨਾ ਜ਼ਿਆਦਾ ਨਾ ਹੋ ਜਾਏ ਜਿਸ ਨੂੰ ਸਾਂਭਣਾ ਵੀ ਇੱਥੇ ਔਖਾ ਹੋ ਜਾਏ। ਪਰ ਤੁਸੀਂ ਦੇਖੋ ਕਿ ਜਾਲ ਵਿਛਾਉਣ ਦੀਆਂ ਹੁਣ ਨਵੀਆਂ ਤਰਕੀਬਾਂ ਜਿਹੜੀਆਂ ਕੱਢੀਆਂ ਗਈਆਂ ਨੇ, ਕਿਉਂਕਿ ਪਹਿਲਾਂ ਵੀ ਲੋਕ ਕਹਿੰਦੇ ਸੀ ਕਿ ਅਸੀਂ ਆਰਜੀ ਬੰਨ ਤਾਂ ਇੱਥੇ ਲਗਾ ਦਿੱਤੇ ਆ, ਧੂਸੀ ਬੰਨ ਤਾਂ ਜਿਹੜੇ ਸਾਡੇ ਟੁੱਟਦੇ ਦਿਖਾਈ ਦਿੱਤੇ ਆ, ਪਰ ਹੁਣ ਪ੍ਰਸ਼ਾਸਨ ਦੇ ਜਿਹੜੇ ਪੱਕੇ ਪ੍ਰਬੰਧ ਨੇ ਉਹ ਕਿੰਨੇ ਕੁ ਪਾਣੀ ਦੇ ਮੋਹਰੇ ਟਿਕਦੇ ਨੇ, ਕਿੰਨੇ ਕੁ ਇਹ ਨੈਟ ਜਾਂ ਇਹ ਜਾਲ ਕੰਮ ਆਉਂਦੇ ਨੇ ਇਸ ਪਾਣੀ ਦੇ ਮੋਹਰੇ ਰਫ਼ਤਾਰ ਨੂੰ ਜਿਹੜਾ ਰੋਕਣ ਦੇ ਲਈ, ਕਿਉਂਕਿ ਪਾਣੀ ਦਾ ਵਹਾਅ ਹੱਲੇ ਵੀ ਇੱਕ ਡੇਢ ਫੁੱਟ ਥੱਲੇ ਚੱਲ ਰਿਹਾ ਵਾ, ਤਾਂ ਇੱਕ ਡੇਢ ਫੁੱਟ ਥੱਲੇ ਹੱਲੇ ਜ਼ਰੂਰ ਚੱਲ ਰਿਹਾ, ਪਰ ਕਦੋਂ ਇਹ ਉਛਲ ਜਾਵੇ, ਕਦੋਂ ਇਹ ਪਾਣੀ ਜਿਹੜਾ ਜਿਹੜਾ ਰਹਿੰਦਾ ਖੁੰਦਾ ਇਲਾਕਾ ਬਚਿਆ ਉਸ ਨੂੰ ਵੀ ਢਾਹ ਲਾ ਜਾਵੇ, ਉਸ ਨੂੰ ਵੀ ਰੋੜ ਕੇ ਲੈ ਕੇ ਜਾ ਜਾਵੇ, ਇਹ ਕੁਝ ਵੀ ਕਿਹਾ ਨਹੀਂ ਜਾ ਸਕਦਾ। ਜਿੱਥੇ ਇਹ ਲੋਕ ਖੜੇ ਨੇ, ਕੱਲ ਨੂੰ ਇਹ ਥਾਂ ਵੀ ਬਚੇਗੀ ਜਾਂ ਨਹੀਂ, ਰਾਤੋਂ ਰਾਤ ਮਿੰਟਾਂ ਸਕਿੰਟਾਂ 'ਚ ਪਾਣੀ ਹੋਰ ਕਿੰਨਾ ਨੁਕਸਾਨ ਕਰੇਗਾ, ਇਹ ਜ਼ਰੂਰ ਇੱਥੇ ਦੇਖਣਾ ਬਣ ਜਾਂਦਾ ਹੈ। ਤਾਂ ਲੁਧਿਆਣੇ ਵੱਲ ਆਉਂਦੀ ਤਬਾਹੀ ਨੂੰ ਰੋਕਣ ਦੇ ਲਈ ਤਸਵੀਰ ਇਹ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਹਰ ਕੋਈ ਇੱਥੇ ਡਟਿਆ ਹੋਇਆ। ਤਾਂ ਪਤਾ ਨਹੀਂ ਪਾਣੀ ਕਿੱਥੋਂ ਕਿੱਥੋਂ ਆਪਣਾ ਜਿਹੜਾ ਰਸਤਾ ਬਣਾਉਂਦਾ ਨਜ਼ਰ ਆ ਰਿਹਾ ਹੈ। ਕਹਿੰਦੇ ਕਿ ਦਰਿਆ ਆਪਣਾ ਰਸਤਾ ਆਪ ਹੀ ਬਣਾ ਲੈਂਦਾ ਹੈ, ਪਰ ਉਸਦੀ ਅੱਖੋਂ ਦੇਖੀ ਤਸਵੀਰ ਜਿਹੜੀ ਹੈ ਲੁਧਿਆਣਾ ਦੇ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਇੱਕ ਪਾਸੇ ਫਿਲੌਰ ਡਰਿਆ ਹੋਇਆ ਕਿ ਸਾਡੇ ਕੰਢੀ ਪਿੰਡਾਂ ਨੂੰ ਕਿਤੇ ਬਹੁਤ ਵੱਡਾ ਨੁਕਸਾਨ ਨਾ ਝੇਲਣਾ ਪੈ ਜਾਏ, ਤਾਂ ਇੱਕ ਪਾਸੇ ਲੁਧਿਆਣਾ ਜਿਹੜਾ ਡਟਿਆ ਹੋਇਆ ਕਿ ਸਾਡਾ ਲੁਧਿਆਣਾ ਨਾ ਰੁੜ ਜਾਏ ਕਿਤੇ, ਉਸ ਨੂੰ ਅਸੀਂ ਬਚਾ ਲਈਏ। ਤਾਂ ਤੁਸੀਂ ਪਾਣੀ ਦੇ ਵਿੱਚ ਦੇਖੋ, ਦਰਿਆ ਵੀ ਐਦੀ, ਦਰਿਆ ਦੇ ਵਿੱਚ ਜਿਹੜੇ ਬਹੁਤ ਦਰਖਤ ਆ ਉਹ ਵੀ ਐਦੀ ਰੁੜੇ ਜਾਂਦੇ ਦਿਖਾਈ ਦੇ ਰਹੇ ਆ, ਤਾਂ ਉਸ ਦੇ ਵਿੱਚ ਵੀ ਕਾਫੀ ਵੱਡਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਲਾਈਵ ਤਸਵੀਰਾਂ ਜਿਹੜੀਆਂ ਇਹ ਅਸੀਂ Daily Post Punjabi ਤੇ ਦਿਖਾ ਰਹੇ ਹਾਂ। ਲੁਧਿਆਣੇ ਦੇ ਨੇੜਲੇ ਇਲਾਕਿਆਂ ਦੇ ਵਿੱਚ ਮੌਜੂਦ ਆ। ਹਰ ਕਿਸੇ ਦਾ ਇੱਥੇ ਜ਼ੋਰ ਲੱਗਾ ਹੋਇਆ ਹੈ, ਪਰ ਪ੍ਰਸ਼ਾਸਨ ਦਾ ਵੀ ਜ਼ੋਰ ਇੱਥੇ ਘੱਟ ਨਹੀਂ ਆ। ਡੀਸੀ ਸਾਹਿਬ ਨੂੰ ਅਸੀਂ ਬਹੁਤ ਲਗਾਤਾਰ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਡਟੇ ਹੋਏ ਆ ਕਿ ਆਪਣੇ ਸ਼ਹਿਰ ਨੂੰ ਬਚਾ ਲਈਏ, ਸ਼ਹਿਰ ਦੇ ਇਲਾਕਿਆਂ ਨੂੰ ਬਚਾ ਲਈਏ। ਸਰ, ਤੁਸੀਂ ਲਗਾਤਾਰ ਡਟੇ ਹੋਏ ਹੋ। ਪਾਣੀ ਦੀ ਤਬਾਹੀ ਤਾਂ ਬਹੁਤ ਜ਼ਿਆਦਾ ਲੱਗ ਰਹੀ ਹੈ, ਕਿਉਂਕਿ ਬਹੁਤ ਕਿੱਲੇ ਕਹਿੰਦੇ ਇੱਥੇ ਹੜ੍ਹ ਗਏ ਆ। ਕੀ ਲੱਗਦਾ ਹੈ ਕਿ ਹੁਣ ਜਿਹੜਾ ਤੁਹਾਡੇ ਵੱਲੋਂ ਆ ਪ੍ਰਬੰਧ ਕੀਤੇ ਜਾ ਰਹੇ ਆ ਪੱਕੇ ਤੌਰ ਤੇ, ਇਹ ਕਾਮਯਾਬ ਹੋ ਜਾਣਗੇ?
ਸਾਡੀ ਬਿਲਕੁਲ ਪੂਰੀ ਕੋਸ਼ਿਸ਼ ਹੈ ਕਿ ਇਹ ਕਾਮਯਾਬ ਹੋ ਜਾਣ ਔਰ ਸਾਨੂੰ ਪੂਰੀ ਆਸ ਹੈ ਵੀ ਹਾਂ, ਇਹ ਕਾਮਯਾਬ ਹੋ ਜਾਣਗੇ। ਅਸੀਂ ਲੱਗੇ ਹੋਏ ਹਾਂ, ਸੱਚੇ ਮਨ ਦੇ ਨਾਲ ਲੱਗੇ ਹਾਂ, ਸਾਰਾ ਪਿੰਡ ਸਾਡੇ ਨਾਲ ਲੱਗਿਆ ਹੋਇਆ ਤੇ ਸਾਨੂੰ ਲੱਗਦਾ ਵੀ ਹਾਂ, ਅਸੀਂ ਕਰ ਲਾਂਗੇ ਕੰਮ।
ਹੂੰ ਜਿਹੜੇ ਤੁਹਾਡੇ ਪ੍ਰਬੰਧ ਆ, ਇਹ ਜਿਹੜੇ ਬੰਨ ਬਣਾਏ ਜਾ ਰਹੇ ਆ, ਇਹ ਤੁਹਾਡੇ ਵੱਲੋਂ ਹੀ ਆ ਜਾਂ ਪਿੰਡਾਂ ਵਾਲਿਆਂ ਨੇ ਰਲ ਕੇ ਤੁਹਾਡੀ ਪੂਰੀ ਮਦਦ ਕੀਤੀ ਹੈ?
ਨਹੀਂ, ਸਾਡੇ ਇੱਕ- ਸਾਡੀ ਡਰੇਨੇਜ ਦੀ ਟੀਮ ਇੱਥੇ ਲੱਗੀ ਹੈ, ਫੂਡ ਸਪਲਾਈ ਤੋਂ ਸੌ ਬੰਦਾ ਇੱਥੇ ਲੱਗਿਆ ਹੋਇਆ, ਬਾਕੀ ਪੀਡਬਲਯੂਡੀ ਦਾ ਮਹਿਕਮਾ ਉੱਥੇ, ਅਸੀਂ ਇੱਕ ਬੰਨ ਬਣਾਇਆ ਸੀ, ਉੱਥੇ ਲੱਗਿਆ ਹੋਇਆ ਆ।
ਹੂੰ
ਇੱਥੇ ਅਸੀਂ ਸਟੱਡ ਬਣਾ ਰਹੇ ਹਾਂ ਤੇ ਪਿੰਡ ਪਿੰਡ ਵਾਲੇ ਵੀ ਆਪਣਾ ਸਪੋਰਟ ਕਰ ਰਹੇ ਹਨ।
ਠੀਕ ਹੈ,
ਸਾਰੇ ਪਿੰਡ ਵਾਲੇ ਲੱਗੇ ਹੋਏ ਨੇ, ਸੰਗਤ ਪੂਰੀ ਲੱਗੀ ਹੋਈ, ਸਾਡੀ ਸਪੋਰਟ ਕਰ ਰਹੀ ਹੈ।
ਠੀਕ ਹੈ। ਜਿੱਦਾਂ ਹੁਣ ਐਨੇ ਦਿਨਾਂ ਦਾ ਇਹ ਨੁਕਸਾਨ ਖੇਤਾਂ ਦਾ, ਜ਼ਮੀਨ ਦਾ ਹੋਇਆ ਵਾ, ਹੋਰ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਇੱਥੇ ਰੁਕ ਜਾਏਗਾ ਜਾਂ ਪਾਣੀ ਦੇ ਵਹਾਅ ਮੂਹਰੇ ਅਸਫਲ ਵੀ ਰਹਿ ਸਕਦੇ ਆ?
ਨਹੀਂ, ਅਸੀਂ ਬਿਲਕੁਲ, ਸਾਨੂੰ ਆਸ ਤਾਂ ਇਹੀ ਹੈ ਵੀ ਅਸੀਂ ਸਫਲ ਵੀ ਹੋ ਸਕਦੇ ਹਾਂ ਔਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਨੁਕਸਾਨ ਹੋਏ ਔਰ ਅਸੀਂ ਇਹਨੂੰ ਅੰਦਰ ਹੀ ਜਿਹੜਾ ਹੈਗਾ ਪਾਣੀ ਦੇ ਬਹਾਵ ਨੂੰ ਉੱਧਰ ਵੱਲ ਮੋੜ ਦਈਏ।
ਹੂੰ ਸਰ, ਲੋਕਾਂ ਨੂੰ ਇੱਥੇ ਸੁਚੇਤ ਰਹਿਣ ਦੀ ਕਿੰਨੀ ਕੁ ਲੋੜ ਆ? ਕਈ ਲੋਕ ਤਾਂ ਛੱਡ ਕੇ ਇੱਥੋਂ ਚਲੇ ਗਏ ਆ ਜਿਨ੍ਹਾਂ ਨੂੰ ਡਰ ਲੱਗ ਰਿਹਾ ਵਾ, ਪਰ ਨਾਲਲੇ ਕਿਹੜੇ ਇਲਾਕੇ ਨੇ ਜਿੱਥੇ ਉਹਨਾਂ ਨੂੰ ਹੋਰ ਜ਼ਿਆਦਾ ਸਤਰਕ ਹੋ ਜਾਣਾ ਚਾਹੀਦਾ ਹੁਣ?
ਆਲੇ ਦੁਆਲੇ ਦੇ ਅਸੀਂ ਚੌਦਾਂ ਪੰਦਰਾਂ ਪਿੰਡਾਂ ਨੂੰ ਸੁ- ਸੁਚੇਤ ਕੀਤਾ ਹੈ ਵੀ ਤੁਸੀਂ ਅਲਰਟ ਤੇ ਰਹੋ ਕਿਉਂਕਿ ਪਾਣੀ ਦਾ ਬਹਾਵ ਤੇਜ਼ ਹੈ ਤੇ ਪਾਣੀ ਦਾ ਬਹਾਵ ਤੇਜ਼ ਕਰਕੇ, ਬਟ ਅਸੀਂ ਇੱਥੇ ਲੱਗੇ ਹੋਏ ਹਾਂ।
ਠੀਕ ਹੈ। ਹੂੰ ਹੂੰ
ਪਿੰਡ ਦੇ ਵਿੱਚ ਪਾਣੀ ਹਜੇ ਨਹੀਂ ਆਉਂਦਾ ਤੇ ਕੋਸ਼ਿਸ਼ਾਂ ਜਾਰੀ ਹਨ, ਬਾਕੀ ਅਲਰਟ ਕੀਤਾ ਹੋਇਆ ਹੈ ਸਭ ਨੂੰ।
ਹੂੰ ਜਿਹੜੇ ਬਿਮਾਰ ਨੇ, ਬਜ਼ੁਰਗ ਨੇ, ਉਹਨਾਂ ਨੂੰ ਚਲੇ ਜਾਣਾ ਚਾਹੀਦਾ ਸੁਰੱਖਿਅਤ।
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਬਜ਼ੁਰਗ ਨੇ, ਜਾਨਵਰ ਔਰ ਉਹਨਾਂ ਦੇ ਜਿਹੜੇ ਪਸ਼ੂ ਨੇ, ਨਾਲ ਦੀ ਨਾਲ ਜਿਹੜੇ ਛੋਟੇ ਬੱਚੇ ਔਰ ਜੇ ਘਰ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਆਪਣਾ ਅ, ਸਤਰਕ ਰਹੋ ਤੇ ਉਹਨਾਂ ਨੂੰ ਜੇ ਬਿਮਾਰ ਨੇ ਉਹਨਾਂ ਨੂੰ ਸ਼ਿਫਟ ਕਰਕੇ ਉੱਚੀਆਂ ਥਾਵਾਂ ਤੇ ਲੈ ਜਾਓ।
ਹੂੰ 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 ਹੂੰ
ਇੱਕ ਦੋ ਦਿਨ ਦਾ ਸਾਡਾ ਕੰਮ ਹੈ, ਪੂਰਾ ਅਸੀਂ ਕਰ ਲਾਂਗੇ ਇਹਨੂੰ।
ਹੋ ਜਾਏਗਾ ਕੰਪਲੀਟ।
ਹਾਂਜੀ।
ਸੋ ਬਿਲਕੁਲ ਸਰ ਕਹਿੰਦੇ ਕਿ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਘਬਰਾਉਣ ਦੀ ਲੋੜ ਨਹੀਂ ਹੈ, ਪ੍ਰਸ਼ਾਸਨ ਦੇ ਬਹੁਤ ਪੁਖਤਾ ਪ੍ਰਬੰਧ ਇੱਥੇ ਲੱਗੇ ਹੋਏ ਆ। ਹਾਲਾਂਕਿ ਚਲੋ ਨੁਕਸਾਨ ਜ਼ਰੂਰ ਹੋਇਆ, ਪਰ ਇਸ ਦੀ ਭਰਪਾਈ ਜ਼ਰੂਰ ਕੀਤੀ ਜਾਏਗੀ। ਡੀਸੀ ਸਾਹਿਬ ਖੁਦ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਪ੍ਰਬੰਧਾਂ ਨੂੰ ਪੂਰੇ ਕਰਨ ਦੇ ਲਈ ਲੱਗੇ ਹੋਏ ਨੇ, ਤਾਂ ਆਪ ਭਾਵੇਂ ਮਿੱਟੀ ਦੇ ਨਾਲ ਮਿੱਟੀ ਹੋਏ ਨੇ। ਤੁਸੀਂ ਦੇਖੋ ਕਿ ਸਰ ਮਿੱਟੀ ਦੇ ਨਾਲ ਮਿੱਟੀ ਹੋ ਕੇ ਵੀ ਇੱਥੇ ਲੁਧਿਆਣੇ ਨੂੰ ਬਚਾਉਣ ਦੇ ਲਈ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ। ਕਹਿੰਦੇ ਚੌਦਾਂ ਪੰਦਰਾਂ ਪਿੰਡ ਨੇ ਜਿਨ੍ਹਾਂ ਨੂੰ ਸਾਵਧਾਨ ਰਹਿਣ ਦੀ ਹਾਲੇ ਵੀ ਬੇਹੱਦ ਵੱਡੀ ਲੋੜ ਹੈ।